ਚੱਲ।
ਅਧਿਕਾਰ ਭਾਵੇਂ ਭੀੜ ਚ ਖੜੀ ਦਾ ਕੇ ਹੱਥ ਫੜ ਲੈ।
ਹੋ ਡੂੰਘੇ ਟੱਕਾਂ ਦੇ ਸ਼ਰੀਰਾਂ ਦੇ ਨਿਸ਼ਾਨ ਬੱਲੀਏ, ਨੀ ਸਾਡੀ ਯਾਰੀ ਚ ਜਾਨ ਕੁਰਬਾਨ ਬੱਲੀਏ। ਓ ਜਿੱਥੇ
ਚਾਚੇ ਹੋਣੀ ਮਿਹਨਤ ਕਰਦੇ ਆ, ਆਹਾ ਹਾ।
ਖੜ੍ਹ ਜਾ, ਹੁਣ ਨਾ ਜ਼ੋਰ ਲਾਈਂ। ਚੱਲ। ਆਓ, ਐਂ ਕਰਕੇ ਚੁੱਕ ਕੇ ਕਰਦੇ ਤੁਹਾਨੂੰ, ਸ਼ਕਤੀਮਾਨ ਏ ਤੂੰ।
ਜ਼ਿਆਦਾ ਤੇ ਹੁਣੇ ਪੁੱਟਿਆ ਜਾਣਾ।
ਉੱਪਰ ਮਾਰੋ ਦੂਜੇ ਹੱਥ ਨਿਸ਼ਾਨ। ਕਿਹੜਾ ਖਿੱਚਦਾ ਨਹੀਂ ਉਹਦਾ ਖਿੱਚ ਬੜਾ ਨਿਸ਼ਾਨ।
ਮੁੰਡਾ ਨਾ ਬੜਾ ਨਿੱਕਾ ਜਿਹਾ ਈ ਆ। ਮੈਂ ਕਿਹਾ ਸਾਨੂੰ ਇੰਨਾ ਈ ਚਾਹੀਦਾ। ਚੱਲ ਬਈ, ਇੱਕਦਮ ਜ਼ੋਰ ਨਹੀਂ ਲਾਉਣਾ, ਹੌਲੀ ਹੌਲੀ ਮਾਰ।
ਹੈਲੋ ਹੋ ਜਾ ਓਏ।
ਆ ਫੜ ਲਓ ਮਾੜਾ ਜਿਹਾ, ਦੂਰ ਹੋ ਜਾਓ, ਮੁੜ ਕੇ ਤਾਂ ਤੁਰਿਆ ਨਹੀਂ ਜਾਣਾ। ਖਲੋ ਜਾ, ਖਲੋ ਜਾ ਅਜੇ।
ਆ ਗਿਆ ਤੇ। ਖਿੱਚ ਕੇ ਰੱਖੀਂ ਨਾਲ, ਉਹ ਹੱਥ ਪਾ। ਰੱਸੀ ਫੜ ਕੇ ਰੱਖਣੀ ਓ।
ਸੰਗਲ ਦਾ ਕੜਾ ਉਦਾਂ ਪਾਉਣਾ ਨਹੀਂ। ਫੜੋ, ਖਿੱਚ ਕੇ ਰੱਖੋ। ਆਹ ਤੇ ਪਛਾਂ ਚੱਲ ਜਾ, ਉੱਤੇ ਨਾ ਮੁੜ ਜਿਓ।
ਇਹਨੂੰ ਸੁੱਟਣਾ ਵਾ? ਖਿੱਚ ਕੇ ਰੱਖ ਤੂੰ, ਖਿੱਚ ਕੇ ਰੱਖ ਇਹਨੂੰ। ਖਿੱਚ ਨਾ।
ਪਾਸੇ ਆ, ਮਰ ਲੈ, ਨਾ ਫੜ ਦੇ।
ਰੱਸਾ ਲੰਮਾ ਕਰੋ।
ਆ ਗਿਆ ਉਹ, ਆ ਗਿਆ। ਥੋੜ੍ਹਾ ਜਿਹਾ ਹੋਰ।
ਚੱਲ।
ਚੱਲ। ਵੇਖਿਆ?
ਇਹ ਕੁੜੀ ਆਵੇ ਮਰ ਕੇ, ਇਹ ਸਾਰੀ ਦੁਪਹਿਰ ਆ। ਗੋਪੀ ਹੋਣੀ।
ਆਖਿਆ ਨਾ ਨਿੱਕਾ ਜਿਹਾ ਈ ਏ।
ਆਹੋ, ਨਿੱਕਾ ਜਿਹਾ ਈ। ਹਾਂ, ਨਹੀਂ, ਮੁੰਡਿਆਂ ਦੀ ਗੱਲ ਸਹੀ ਆ। ਉਹ ਉੱਥੇ ਹੋਣਾ ਵੀ ਏਦਾਂ ਈ ਲੋਕੀ।
ਮੈਂ ਤਾਂ ਪਹਿਲਾਂ ਈ ਆਖਿਆ ਸੀ।
ਨਾ ਵਾ, ਆਹ ਜਿਹੜੀ ਮਿੱਟੀ ਪੱਟੀ ਆਪਾਂ ਨਾ ਪਹਿਲਾਂ ਕਈਆਂ ਨਾ, ਉਹ ਤੋਂ ਇੰਨਾ ਸੁੱਕ ਗਿਆ ਤਾਂ ਆਹ ਵਿੱਚੋਂ ਲਿਫਟ ਨਾਲ ਪੁੱਟਿਆ ਇੰਨਾ। ਆਹ ਵੀ 3 ਫੁੱਟ ਆ, ਘੱਟ ਨਹੀਂ।
ਇਹ ਖੱਜੀ ਪਰਾਂ ਕਰੀਏ ਭਾਈ, ਮਗਰ
ਕਿੰਨਾ। ਟਰੈਕਟਰ ਇੱਧਰ ਨੂੰ ਪਾ ਲੈਨੇ ਆ ਨਾ।
ਉਹਦਾ ਮੁੜ ਕੇ ਲੱਤ ਬਾਂਹ ਚ ਮੁੜ ਕੇ। ਨਹੀਂ, ਟਰੈਕਟਰ ਅਗਲੇ ਬੰਨੇ ਪਾਈਏ ਉਧਰੋਂ।
ਉਧਰ, ਉਧਰ।
ਉਧਰ ਲਿਆ ਦਿਓ।
ਸੰਗਲ ਪਾ ਦੇ।
ਚੁੱਕ ਦੇ ਮਾੜਾ ਜਿਹਾ ਸੰਗਲ।
500 ਬਣ ਗਿਆ ਤੇਰਾ, ਗਾਰਡ ਨਿਬੜ ਗਿਆ ਉੱਤੋਂ।
ਆਹੋ।
ਤੇਰਾ ਥੋੜਾ ਗਾਰਡ ਦਾ। ਆਓ ਮੁੰਡਿਆਂ ਨੂੰ ਮਾੜਾ।
ਚੁੱਕ ਓਏ। ਫੜ ਚੁੱਕ ਨਾਲ।
ਆਹ ਸੰਗਲ ਖੋਲ ਓਏ।
ਉਹ ਸੰਗਲ ਖੋਲ ਓਏ। ਸੰਗਲ ਖੋਲ।
ਇਹ ਸੰਗਲ
ਹੱਥ ਨਹੀਂ ਥੱਲੇ ਕਰੀਦਾ ਹੁੰਦਾ। ਸੁੱਟ ਦੇ ਥੱਲੇ। ਚੁੱਕ ਲੈ ਸੰਗਲ। ਸੁੱਟ ਦੇ, ਸੁੱਟ ਦੇ, ਚੱਲ।
ਅਗਲੀ ਘੁੱਗੀ ਤੇ ਪਾ ਇੱਥੇ। ਛੱਡ ਦੇ।
ਪੈਰ।
ਨਹੀਂ, ਨਹੀਂ, ਆਹ ਆਪੇ ਹੋ ਜਾਣਾ। ਹੋ ਜਾਣਾ ਵਿੱਚ ਹੀ, ਚਲੋ। ਪਿੱਛੇ ਆਉਣ ਦੇ। ਇਹ ਧਾਰਾ ਵੱਜਿਆ, ਟੁੱਟ ਜਾਣਾ। ਚੱਲ ਗਾਂਹ ਤੋਰ ਮਾੜਾ ਜਿਹਾ। ਚਲੀਏ। ਵਾਟਰਾਂ ਟਪਾਈਂ, ਵਾਟਰਾਂ ਟਪਾਈਂ। ਲਾਉਣ ਦੇ ਬਈ ਦੀ। ਆ ਥੱਲੇ ਫੜੋ। ਤਾਂ ਰੋਸਾ।
ਇੱਕ ਦਿਨ ਆਇਆ, ਕੁੜੀਆਂ ਪੈਂਚਾਂ ਉਹ ਰੋਟੀਆਂ ਪਕਾ ਕੇ ਰੱਖਦੀਆਂ ਤੇ ਉਹਦਾ ਕੰਮ ਹੋ ਗਿਆ, ਟਰੈਕਟਰ ਦੀ ਲਾਈਟਾਂ ਬੰਦ ਹੋ ਗਈਆਂ।
ਲੈ ਲਾ ਲਓ ਓਏ, ਫੜ ਪੁੱਤ।
ਫੜ ਲਾ।
ਉਹ 10 ਵੱਜ ਗਏ।
ਕਰਤਾ ਫੋਨ, ਆ ਗਿਆ ਪੈਸੇ, ਉਹਦਾ ਬਹੁਤ ਖਾਤਾ ਕਰੋ। ਉਹਦਾ ਮੇਰੇ ਖਾਤੇ।
بند ہو گیا ای بئی۔
Right now, you're listening to all your music on shuffle mode with the Spotify free experience.
ਜਿਹਦੀ ਬੁੱਕਲ ਮਾਰੀ ਸ਼ਾਲ ਪਸ਼ਮੀਨੇ, ਜਾਨਣ ਲੱਗੇ ਕਾਇਨਾਤ ਨਿਕਲ। ਟੌਪ ਤੇ ਆ ਹੁਸਨਾਂ ਦੀ ਜਾਨ ਤੇ ਬਣੀ ਨੀ, ਰਾਤੋਂ ਰਾਤ ਜੱਟੀ ਦੀ ਚੜ੍ਹਾਈ ਹੋਈ ਐ। ਲੜੇ ਮਸ਼ਾਲ ਵਾਂਗੂ ਜਗਦੀ ਫਿਰੇ ਨੀ, ਕਿਹੜੇ ਗੱਭਰੂ ਨੇ ਅੱਗ ਲਾਈ ਹੋਈ ਐ। ਲੜੇ ਮਸ਼ਾਲ ਵਾਂਗੂ ਜਗਦੀ ਫਿਰੇ ਨੀ, ਕਿਹੜੇ ਗੱਭਰੂ ਨੇ ਅੱਗ ਲਾਈ ਹੋਈ ਐ। ਖੁਦ ਨੂੰ ਮੇਰੇ ਵਿੱਚ ਵੇਖ ਖੁਸ਼ ਹੋਵੇਂਗੀ ਨੀ ਜਿੱਥੇ
ਆਇਆ ਦੁਕਾਨ ਭਾਵੇਂ ਭੀੜ ਚ ਖੜੀ ਦਾ, ਆ ਕੇ ਹੱਥ ਫੜ ਲੈ।
ਫੋਟੋ ਕੇ ਟੱਕਰ ਦੇ ਸ਼ਰੀਰਾਂ ਦੇ ਨਿਸ਼ਾਨ ਬੱਲੀਏ, ਨੀ ਸਾਡੀ ਯਾਰੀਆਂ ਚ ਜਾਨ ਕੁਰਬਾਨ ਬੱਲੀਏ। ਓ ਜਿੱਥੇ ਨਹੀਂ ਨੇਰੀਆਂ ਤੂਫਾਨ ਬੱਲੀਏ, ਨੀ ਪੈਂਦਾ ਮਾਲਵੇ ਚ ਪੰਜ ਕਲਿਆਣ ਬੱਲੀਏ। ਉਂਝ ਸੰਧੂ ਕੁਲਜੀਤ ਭਾਵੇਂ ਲਿਖਦਾ ਏ ਗੀਤ, ਪਰ ਨਰਜੇ ਰਾਂਝਿਆਂ ਦੀ ਕਰੇ ਰੀਸ ਨਾ। ਕਦੇ ਬੇਲ ਕਦੇ ਜੇਲ੍ਹ, ਸਾਡੇ ਹੱਥਾਂ 'ਚ ਦੀਵਾਨਗੀ ਦੀ ਕੋਈ ਲੀਕ ਨਾ। ਅੱਲ੍ਹੜੇ ਡਟੇਲ ਕਦੇ ਬੇਲ ਕਦੇ ਜੇਲ੍ਹ, ਸਾਡੇ ਹੱਥਾਂ 'ਚ ਦੀਵਾਨਗੀ ਦੀ ਕੋਈ ਲੀਕ ਨਾ।
ਆ ਗਈ ਨਾ ਗਲ। ਸਤਿ ਸ਼੍ਰੀ ਅਕਾਲ ਬਾਪੂ ਜੀ। ਆ ਗਈ ਨਾ ਗਲ। ਤੇਰੇ ਭਰਾਵਾ। ਸਤਿ ਸ਼੍ਰੀ ਅਕਾਲ ਬਾਪੂ ਜੀ। ਠੰਡਾ ਫੜੋ। ਬਾਪੂ ਜੀ ਠੰਡਾ ਲੈ ਕੇ ਆਏ ਆ। ਚਾਚੇ ਹੋਣੀ ਮਿਹਨਤ ਕਰਦੇ ਆ। ਆਹਾ ਹਾ। ਠੰਡਾ ਲੈ ਕੇ ਆਏ ਸਿੰਘਾਂ ਵਾਸਤੇ।
ਚੰਦੂ ਚੁੱਕੀ ਫਿਰ। ਆ ਚੰਦੂ ਕਿਹੜੀ ਖੁਸ਼ੀ ਪੇਟੀ ਚੁੱਕੀ ਫਿਰ?
ਚੰਗੀ ਡੱਟ ਲਾਈ। ਮੈਂ ਕਿਹਾ ਜੀ, ਆਂਹਦਾ ਕੀ ਆ? ਮੈਂ ਕਿਹਾ ਚੰਦੂ ਪ੍ਰਧਾਨ ਕਿੱਧਰ ਗਿਆ? ਆਂਹਦਾ ਚੜ੍ਹਦੀ ਕਲਾ 'ਚ ਆ।
ਉਹ ਚੱਲ ਜਾਣਾ ਖੱਬਾ ਯਾਰ, ਮੁੜ ਕੇ ਉਹਨੇ ਖਿੱਚ ਕੇ ਆਉਣਾ।
ਓਏ ਇੱਕ ਜਣਾ ਨਿਸ਼ਾਨ ਫੜੋ ਆਪ, ਜਿਵੇਂ ਜਿਵੇਂ ਵਾਲਾ ਚੁੱਕੀ ਜਾਓ, ਥੱਲੇ ਦੇਈ ਜਾਓ ਥੰਮੀ।
ਤੋੜ ਮੈਂ ਬਾਲਾ ਲਾਉਣਾ ਪੁੱਤ।
ਬਾਲਾ ਲਾਈਓ।
ਆਓ ਪੁੱਤ,
ਉਹਦੇ ਮਾਮੇ ਜੀ
ਇੱਧਰ ਆਇਓ।
ਉਹਦੇ ਹੱਥ ਨਹੀਂ ਲਵਾਉਂਦੇ।
ਆਇਆ।
ਮਾੜਾ ਸਿੱਧਾ ਕਰ। ਦੋਵੇਂ ਇੱਕ ਮਗਰ ਖਲੋਤਾ ਇੱਕ।
ਆਪ ਲੋ ਲੋ, ਮੁੰਡੇ ਖੋੜੇ ਆ।
ਪਰ ਆੜਾ ਵਾ, ਜ਼ੋਰ ਜ਼ਿਆਦਾ ਆਊ, ਐਵੇਂ ਕੀ ਫਾਇਦਾ। ਕਮਲ, ਜ਼ਿਆਦਾ ਨਾ ਜ਼ੋਰ ਲਾਈਂ।
ਚਲੋ, ਚਲੋ।
ਹੋਰ ਕਰੋ।
ਚਲੋ।
ਹੋਰ।
ਚਲੋ।
ਹੋਰ ਇੱਕ।
ਨਹੀਂ, ਹੋ ਗਿਆ, ਹੋ ਗਿਆ, ਹੋ ਗਿਆ।
ਚਲੋ, ਚੁੱਕੋ।
ਹੁਣ ਟਰੈਕਟਰ ਸਿੱਧਾ ਕਰਨਾ ਈ ਹੁਣ।
ਚਲੋ, ਚੁੱਕੋ ਬਾਹਰ।
ਜ਼ੋਰ ਜ਼ਿਆਦਾ ਨਾ ਲਾਈਂ ਐਵੇਂ, ਹੋਰ ਨਾ।
ਚਲੋ, ਬਾਹਰ ਦੋ।
ਓਏ ਆਓ ਮਾਮਾ ਕਿ
ਕੀ ਹੈ ਨਾ, ਹੁਣ ਤੇ ਇਹਨੂੰ ਬੰਦ ਕਰ ਲਓ ਬਾਪੂ ਨੂੰ ਪਹਿਲਾਂ।
ਆ ਮੈਂ ਉਹ ਵਰਗਾ
ਟੋਕਰੀ ਹੋਵੇ ਨਾ ਹੁਣ ਤੇ। ਉਹ ਜਾ ਸੱਦ ਲਾ ਤਿੰਨਾਂ ਬੰਦਿਆਂ ਦਾ।
ਫੜੋ ਯਾਰ, ਪਤਾ ਹੀ ਤੇ ਆ।
ਦੂਜਾ ਥੋੜਾ ਜਿਹਾ ਉਹਨੂੰ ਕਰ ਦੇ।
ਉਹ ਕੁਝ ਨਹੀਂ ਹੁੰਦਾ, ਫੜੋ ਯਾਰ, ਕਿੰਨਾ ਜੀ।
ਆ ਚੱਪਲ ਤਾਂ ਸੱਟ ਭੈੜੀ ਆ।
ਫੜੇ, ਫੜੇ, ਸਬਰ, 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 ਜ਼ੋਰ ਲਾਈਂ, ਛੱਡ, ਛੱਡ, ਜ਼ੋਰ ਲਾਈਂ। ਚੱਲ, ਖੜ ਜਾ, ਹੁਣ ਨਾ ਜ਼ੋਰ ਲਾਈਂ। ਚੱਲ, ਚੱਲ। ਖੜ ਜਾ, ਖੜ ਜਾ, ਕੱਢਣਾ ਕਰ, ਚੱਲ।
ਗਾ ਹੋ ਤੂੰ ਵੀ।
ਬਾਲਾ ਸਿੱਧਾ ਲਾ, ਬਾਲਾ ਬਾਹਰ। ਬਾਲਾ ਸਿੱਧਾ। ਭੈਣ ਹੋ ਜਾ। ਹਾਂ, ਥੱਲੇ ਸਿਰ ਦਾ ਕੇ ਚੁੱਕਣਾ ਨਾ ਮੁੰਡਾ। ਮਾੜਾ ਐਨੂੰ ਤੁਰ ਜਾ, ਸਿੱਧਾ ਹੋ ਜਾਊ ਗਾੜੀ। ਚੱਲ, ਚੱਲ, ਹਾਂ, ਇੱਧਰ ਬਾਹਰ, ਨਿਕਲ ਬਾਹਰ, ਐਨੂੰ ਚੱਲ।
ਸਿੱਧਾ ਕਰ।
ਚੱਲ।
ਚਲੋ।
ਹੋਰ ਲਾ ਤਾ ਯਾਰ।
ਆਹੋ। ਪੁੱਤਰਾ, ਫੋਨ ਬੰਦ ਕਰ ਲਾ। ਇਹਦੀ ਸੱਟ ਬੜੀ ਭੈੜੀ ਹੁੰਦੀ, ਮੇਰੇ ਦੋਵੇਂ ਪੈਰ ਟੁੱਟੇ ਈ।
ਮੈਂ ਕੀ ਕਰਾਂ ਹੁਣ ਮੈਂ?
ਬੇਲ ਖੋਲਣ, ਬੇਲ ਕਰਕੇ ਜਾ।
ਉਹ ਖਲੋ ਜਾ।
ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਪੌੜੀ ਲਈਏ ਤੇ ਤਾਰ ਚੁੱਕ ਕੇ ਤੇ ਬਣੇ ਕਰ।
ਆ ਭਰਾਵਾ, ਲਾਈਟ ਚੱਲ ਬੱਤੀ ਆ ਗਈ। ਨਾਲ ਲੱਗਣੀ
24 ਘੰਟੇ ਵਾਲੀ।
ਆਹੋ, ਚੱਲ ਕਰ ਦੇ।
ਆਹੋ, ਐਂ ਕਰੇ ਚੁੱਕ ਕੇ ਕਰਦੇ ਤੁਹਾਨੂੰ। ਸ਼ਕਤੀਮਾਨ ਹੈ ਤੂੰ।
ਢਿੱਲੀ ਤਾਰ ਹੈਗੀ ਆ।
ਢਿੱਲੀ ਤੇ ਹੈਗੀ ਤੇ ਸੁੱਚ ਕੱਢਣਾ ਮਗਰੋਂ।
ਕਿੱਡੀ ਸਾਡਾ ਲਵਾਈ ਆਗੂ। ਮੈਂ ਤਾਰ ਫੜਦਾ, ਤੁਸੀਂ ਮੇਰੇ ਮਗਰ ਫੜਦਾ। ਸਾਰੇ ਮਰ ਜਾਓ।
ਆ ਪੌੜੀ
ਆਹੋ, ਮਰਨਾ ਉਹਨੂੰ।
ਉਹ ਸੱਬਲ ਨਾ, ਸੱਬਲ ਨਾ ਮਾਰ, ਸੱਬਲ ਤਿੱਖੀ ਆ, ਥਾਂ ਜਾਊ ਉਹਦੇ ਨਾਲ।
ਉੱਥੇ ਭੋਰਾ ਕੱਢਿਆ, ਉਹਦੇ ਨਾਲੋਂ ਜ਼ਿਆਦਾ ਕੱਢਿਆ ਨਾ।
ਗੱਡਿਆ ਜ਼ਿਆਦਾ, ਉਹ ਫੁੱਟ ਜਿਹੜੀ ਪੈਲੀ ਨੀਵੀਂ ਇਹਦੇ ਨਾਲੋਂ।
ਕਿਹੜੀ?
ਟੋਆ ਵੱਜਿਆ ਨਹੀਂ ਤਾਂ ਤੁਹਾਨੂੰ ਡੂੰਘਾ ਘੱਟ ਵੱਜਿਆ।
ਭੁੱਖ ਗਈ ਹੈਗੀ ਆ, ਭੱਜ ਜਾਓ। ਮੇਰੇ ਪੁੱਤ।
ਜਾਂਦੇ ਆ ਜਾਣਾ ਪੈਣਾ ਤੈਨੂੰ।
ਉਹ ਲੱਗੇ ਵਾ, ਮੈਨੂੰ ਤੇ ਲੱਗਦਾ ਮੈਂ ਬੜਾ ਮੁੰਡਾ ਤੁਹਾਡਾ।
ਬਾਹਰ ਪੈਰਾਂ ਤੇ ਨੱਪ ਲਾ, ਪੈਰਾਂ ਦੀ।
ਹਾਂ, ਪੈਰਾਂ ਦੀ। ਪਰੇ ਜੋ, ਸਿਰ ਤੇ ਰੱਸਾ ਨਾ ਵੱਜੇ ਨਾ।